ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ। मैं मूल निवासी वाल्मीकि धर्म समाज की तरफ से ਆਪਣੇ ਮਹਾਂਪੁਰਸ਼ਾਂ ਨੂੰ, ਜੋ ਬਹੁਤ ਬੜੇ ਪ੍ਰਚਾਰਕ ਵੀ ਹੈ ਔਰ ਸੰਤ ਸਮਾਜ, ਇਹਨਾਂ ਨੂੰ ਮੈਂ ਇੱਕ ਬੇਨਤੀ ਕਰਨ ਜਾ ਰਿਹਾ ਕਿ ਆਪਣੇ ਯੂਨਿਟਾਂ, ਆਪਣੀ ਸੰਸਥਾਵਾਂ ਦੇ ਝੰਡਿਆਂ ਬਾਰੇ ਝਗੜਾ ਮਤ ਕਰੋ। ਹੁਣ ਤੁਸੀਂ ਦੇਖ ਰਹੇ ਹੋਗੇ ਕਿ 30 ਨਵੰਬਰ 2025 ਲਾਲ ਝੰਡੇ ਵਾਲੇ, ਜੋ ਸੰਤ ਸਮਾਜ ਹੈ ਸਾਡਾ, ਉਹ ਵੀ ਇਕੱਠ ਕਰ ਰਿਹਾ ਔਰ ਅਸਮਾਨੀ ਝੰਡੇ ਵਾਲੇ ਵੀ ਉੱਥੇ ਇਕੱਠ ਕਰ ਰਹੇ। ਪਹਿਲਾਂ ਅਸਮਾਨੀ ਵਾਲੇ ਨੇ ਕਿਹਾ ਥਾ, उसके बाद ਲਾਲ ਵਾਲੇ ਨੇ ਸ਼ੁਰੂ ਕਰ ਦਿਆ। ਇਹ ਕਿਆ ਮੈਸੇਜ ਕਿਆ ਹੈ? ਇਹ ਉੱਥੇ ਡਿਸਪਿਊਟ ਹੈ। ਕਿਉਂ ਆਪਣੇ ਵਾਲਮੀਕਨ ਜਿਹੜਾ ਤਬਕਾ ਹੈ, ਉਸ ਨੂੰ ਕਿਉਂ ਲੜਾ ਰਹੇ? ਛੱਡੋ, ਤਿਆਗੋ, ਤਿਆਗ ਕਰੋ ਆਪਣੀ ਕੁਰਸੀਆਂ ਦਾ, ਆਪਣੇ ਸੰਸਥਾਵਾਂ ਦੇ ਉੱਚੇ ਨਾਮ ਵਾਸਤੇ ਤਿਆਗ ਕਰੋ। ਭਗਵਾਨ ਵਾਲਮੀਕੀ ਮਹਾਰਾਜ ਨੇ ਤਿਆਗ ਨੂੰ ਹੀ ਪ੍ਰੈਫਰੈਂਸ ਯਾਨੀ ਪਹਿਲ ਦਈ ਹੈ। ਵਾਲਮੀਕਨ ਸਮਾਜ ਨੂੰ ਮੈਂ ਇੱਕ ਬੇਨਤੀ ਕਰਾਂਗਾ, ਮੂੰਹ ਛੋਟਾ ਹੈ, ਬਾਤ ਬੜੀ ਹੈ, ਕਿ ਜੇ ਤੁਸੀਂ ਡਿਸਪਿਊਟ ਨੂੰ ਰੋਕਣਾ ਹੈ, ਡਿਸਪਿਊਟ ਇਹ ਦੋਏ ਧਿਰਾਂ ਤਾਂ ਕਰ ਨਹੀਂ ਸਕਦੀਆਂ ਆਪਸ ਦੇ ਵਿੱਚ, ਤੁਹਾਡੇ ਸਿਰ ਤੇ ਭਾਂਡਾ ਫੁੱਟਣਾ ਹੈ, ਤੁਸੀਂ ਉਹ ਲੜਨਾ ਹੈ। ਜਾਓ ਹੀ ਨਾ, 30 ਤਰੀਕ ਨੂੰ ਨਾ ਜਾਓ, ਅਸਮਾਨੀ ਵਾਲਿਆਂ ਦੇ ਹੱਕ 'ਚ ਨਾ ਜਾਓ, ਲਾਲ ਵਾਲਿਆਂ ਦੇ ਹੱਕ 'ਚ ਵੀ ਨਾ ਜਾਓ। ਸਤਿਕਾਰਯੋਗ ਹੈ ਦੋਨੋਂ ਪਾਰਟੀਆਂ, ਐਸੀ ਬਾਤ ਨਹੀਂ ਹੈ, ਲੇਕਿਨ ਡਿਸਪਿਊਟ ਹੋ ਸਕਦਾ ਹੈ। ਇਸ ਨੂੰ ਸਾਰੇ ਲੋਕ ਸਮਝ ਰਹੇ, ਅਸਮਾਨੀ ਵਾਲੇ ਵੀ ਸਮਝ ਰਹੇ ਤੇ ਲਾਲ ਵਾਲੇ ਵੀ ਸਮਝ ਰਹੇ ਵੀ ਡਿਸਪਿਊਟ ਹੈ ਇਹ, ਝਗੜਾ ਨਾ ਕਰੋ, ਇਹੋ ਜਿਹਾ ਕੰਮ ਜਾਓ ਹੀ ਨਾ। ਮੇਰੀ ਬੇਨਤੀ ਨੂੰ ਸਵੀਕਾਰ ਕਰੋ, ਕਿਉਂਕਿ ਮਹਾਤਮਾ ਬੁੱਧ ਨੇ ਵੀ ਆਪਣੇ ਗ੍ਰੰਥ ਕੇ ਅੰਦਰ ਕਿਹਾ ਥਾ ਕਿ ਜੇਕਰ ਗੁਰੂ ਵੀ ਗਲਤੀ ਕਰਦਾ, ਉਹਦੀ ਗਲਤੀ ਪਿੱਛੇ ਨਹੀਂ ਜਾਣਾ। ਭਗਵਾਨ ਵਾਲਮੀਕੀ ਮਹਾਰਾਜ ਨੇ ਵੀ ਆਪਣੇ ਗ੍ਰੰਥ ਕੇ ਅੰਦਰ ਲਿਖਿਆ ਹੈ, ਲਿਖਿਆ ਉਹਨਾਂ ਨੇ ਵੀ, "ਗੁਰੂ ਰੋਪੀਆ ਅੰਧ ਮੈਂ ਖੋਵੈ, ਉਤ ਪੰਥ ਬੋਲੀ ਕਿਉਂ ਰਾਗੋਵੈ।" ਵੀ ਜੇ ਗੁਰੂ ਅੰਧ ਵਿਸ਼ਵਾਸ 'ਚ ਵੀ ਤੁਹਾਨੂੰ ਧੱਕ ਰਿਹਾ ਜਾਂ ਗੁਰੂ ਗਲਤ ਕੰਮ ਕਰ ਰਿਹਾ, ਤੁਸੀਂ ਉਹਦੇ ਪਿੱਛੇ ਅੰਧ ਵਿਸ਼ਵਾਸ 'ਚ ਨਹੀਂ ਜਾਣਾ। ਉਤ ਪੰਥ, ਉਸ ਦੀ ਬੋਲੀ ਨਹੀਂ ਬੋਲਣੀ ਜੇ ਉਹ ਗਲਤ ਕੰਮ ਕਰ ਰਿਹਾ। ਮਹਾਰਾਜ ਦੇ ਬਚਨ ਹੈ ਇਹ।
ਟਾਲੋ, ਇਸ ਕੇਸ ਨੂੰ ਟਾਲ ਦਿਓ, ਸਮੇਂ ਨੂੰ ਟਾਲ ਦਿਓ, ਕਿ ਸਮਾਂ ਇਤਨਾ ਬਲਵਾਨ ਹੁੰਦਾ ਹੈ ਕਿ ਜੇਕਰ ਗਲਤ ਕੰਮ ਹੋ ਜਾਏ, ਹੱਥ ਨਹੀਂ ਆਉਂਦਾ। मैं मूल निवासी वाल्मीकि धर्म समाज की तरफ से ही बोल रहा ਕਿ ਕਿਸੇ ਦਾ ਪੱਖ ਨਾ ਪੂਰੋ, ਆਪੇ ਠੰਡੇ ਹੋ ਜਾਣਾ ਸਭ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ।